ਇਸ ਗੱਲ ਨੂੰ ਲਗਭਗ ਮਹੀਨੇ ਤੋਂ ਉੱਪਰ ਹੋ ਗਿਆ ਸਮਾਂ, ਮਹੀਨੇ ਤੋਂ ਉੱਪਰ ਹੋ ਗਿਆ। ਇੱਥੇ ਇੱਕ ਬੱਚਿਆਂ ਦੀ ਆਪਸ 'ਚ ਲੜਾਈ ਝਗੜਾ ਹੋ ਗਿਆ ਸੀਗਾ। ਇਹ ਇੱਕ ਵਾਰੀ ਨਹੀਂ, ਦੋ ਤਿੰਨ ਵਾਰੀ ਹੋਇਆ ਔਰ ਪੁਲਿਸ ਪ੍ਰਸ਼ਾਸਨ ਕੋ ਇਸ ਸਬੰਧ ਦੇ ਵਿੱਚ ਕਈ ਵਾਰੀ ਜਿਹੜਾ ਆ ਦਰਖਾਸਤਾਂ ਦਿੱਤੀਆਂ ਗਈਆਂ। ਜਿਹੜੇ ਜਥੇ ਬਣ ਕੇ ਮਹੱਲੇ ਦੇ ਕਮੇਟੀਆਂ ਦੇ ਇਹਨਾਂ ਨੂੰ ਮਿਲੇ ਆ, ਡੀਐਸਪੀ ਸਾਹਿਬ ਨੂੰ, ਐਸਐਚਓ ਸਾਹਿਬ ਨੂੰ, ਸਾਰੇ ਪੁਲਿਸ ਪ੍ਰਸ਼ਾਸਨ ਨੂੰ ਮਿਲਿਆ, ਐਸਐਸਪੀ ਸਾਹਿਬ ਦੇ ਉੱਪਰ ਵੀ ਦਰਖਾਸਤਾਂ ਦਿੱਤੀਆਂ, ਪਰ ਅੱਜ ਤੱਕ ਵੀ ਕੋਈ ਸੁਣਵਾਈ ਨਹੀਂ ਹੋਈ। ਜਦ ਕਿ ਉਹ ਬੰਦੇ ਜਿਹੜੇ ਆ ਇਕੱਠੇ ਹੋ ਕੇ ਬਦਮਾਸ਼ੀ ਕ੍ਰਿਮੀਨਲ ਟਾਈਪ ਦੇ ਬੰਦੇ ਆ, ਉਹਨਾਂ ਨੇ ਸਾਡੇ ਮਹੱਲੇ ਤੇ ਵੀ ਇਕੱਠੇ ਹੋ ਕੇ ਹਮਲਾ ਕੀਤਾ, ਠੀਕ ਹੈ ਨਾ ਜੀ। ਉਹ ਗੈਂਗਸਟਰ ਕਿਸਮ ਦੇ ਬੰਦੇ ਆ, ਜਿਸ ਤੋਂ ਸਾਡੇ ਬੱਚਿਆਂ ਨੂੰ ਵੀ ਖਤਰਾ ਆ, ਸਾਨੂੰ ਵੀ। ਦੇਖੋ, ਬੜੀ ਮੁਸ਼ਕਲ ਨਾਲ ਸਾਡੇ ਜਿਹੜੇ ਲੋਕ ਆ, ਗਰੀਬ ਜਨਤਾ ਜਿਹੜੀ ਆ, ਕੋਈ ਰੇਹੜੀਆਂ ਲਾਉਂਦਾ, ਕੋਈ ਫੜੀਆਂ ਲਾਉਂਦਾ, ਕੋਈ ਹੋਰ ਕੂੜੇ ਕੜੇ ਸਫਾਈਆਂ ਦੇ ਕੰਮ ਕਰਦੇ ਸ਼ਹਿਰਾਂ ਮਹੱਲਿਆਂ 'ਚ, ਗਲੀਆਂ 'ਚ, ਬੜੀ ਮੁਸ਼ਕਲ ਨਾਲ ਪੈਸਾ ਕਮਾ ਕੇ ਪਾਈ ਪਾਈ ਜੋੜ ਕੇ ਆਪਣੇ ਬੱਚਿਆਂ ਨੂੰ ਪੜ੍ਹਾਈ ਵਾਲੇ ਰਸਤੇ ਤੇ ਤੋਰ ਰਹੇ ਆ, ਠੀਕ ਹੈ ਨਾ ਜੀ। ਔਰ ਜਿਹੜਾ ਪੁਲਿਸ ਪ੍ਰਸ਼ਾਸਨ ਆ, ਇੱਕ ਪੱਖ ਜਿਹੜਾ ਆ ਪੂਰਦਾ ਹੋਇਆ, ਉਹਨਾਂ ਦੇ ਪੱਖ ਦੇ ਵਿੱਚ ਸਾਡੇ ਨਿਆਣਿਆਂ ਦੇ ਪਰਚੇ ਕਰਤੇ, ਸਾਡੀ ਸੁਣਵਾਈ ਵੀ ਨਹੀਂ ਕੀਤੀ। ਜਦ ਕਿ ਅਸੀਂ ਇਹਨਾਂ ਨੂੰ ਕਿਹਾ ਜੇ ਸਾਡੇ ਨਿਆਣਿਆਂ ਦਾ ਕੋਈ ਦੋਸ਼ ਹੈਗਾ ਆ ਤਾਂ ਉਹਨਾਂ ਦੇ ਸਿਰ ਮੱਥੇ ਲਾਓ, ਪਰ ਜਿਹੜਾ ਉਹਨਾਂ ਨੇ ਕੰਮ ਕੀਤਾ, ਜਿਹਦੀਆਂ ਵੀਡੀਓ ਹੈਗੀਆਂ, ਸਾਰਾ ਕੁਝ ਵਾਇਰਲ ਹੋਇਆ, ਉਹਨਾਂ ਤੇ ਕੋਈ ਵੀ ਅੱਜ ਤੱਕ ਕੋਈ ਮੁਕੱਦਮਾ ਨਹੀਂ ਹੋਇਆ।
ਐਸਪੀ ਇਕਬਾਲ ਸਿੰਘ ਨੇ ਸਾਡੀ ਇਹ ਐਪਲੀਕੇਸ਼ਨ ਲੈ ਲਈ ਆ ਵੀ ਜੋ ਵੀ ਹੈਗਾ ਵਾ, ਅਸੀਂ ਇੱਕ ਹਫ਼ਤੇ ਦੇ ਵਿੱਚ ਵਿੱਚ ਸਾਰਾ ਤੁਹਾਨੂੰ ਕਰਕੇ ਇਹ ਯਕੀਨ ਦਵਾਇਆ ਵੀ ਅਸੀਂ ਸਭ ਨੇਪਰੇ ਚਾੜਾਂਗੇ, ਕੋਈ ਵੀ ਇਦਾਂ ਦਾ ਐਨ ਨਿਰਪੱਖ ਹੋ ਕੇ ਤੁਹਾਡਾ ਰਾਜੀਨਾਮਾ ਹੋਊਗਾ।
ਲੱਗਿਆ ਸੀਗਾ। ਅੱਜ ਇਹਨਾਂ ਦੇ ਮਨ ਦੇ ਵਿੱਚ ਰੋਸ ਸੀਗਾ, ਕੋਈ ਘਟਨਾ ਹੋਈ ਸੀਗੀ ਪਹਿਲਾਂ ਜਿਸ ਸੰਬੰਧੀ ਇੱਕ ਐਫ ਆਈ ਆਰ ਦਰਜ ਹੋਈ ਹੋਈ ਸੀਗੀ। ਉਹ ਐਫ ਆਈ ਆਰ ਜਿਹੜੀ ਸੀਗੀ, ਇਹਨਾਂ ਦੇ ਹਿਸਾਬ ਨਾਲ ਉਹਦੇ ਵਿੱਚ ਇਨਵੈਸਟੀਗੇਸ਼ਨ ਫੇਅਰ ਤਰੀਕੇ ਨਾਲ ਨਹੀਂ ਹੋਈ। ਇਹਨਾਂ ਵੱਲੋਂ ਇੱਕ ਦਰਖਾਸਤ ਲੈ ਲਿੱਤੀ ਗਈ ਹੈ, ਜਿਹੜੀ ਕਿ ਆਪਾਂ ਮਾਰ ਕੇ ਉਹ ਇਨਵੈਸਟੀਗੇਸ਼ਨ ਨੂੰ ਬਿਲਕੁਲ ਨਿਰਪੱਖ ਤੇ ਬਿਲਕੁਲ ਟਰਾਂਸਪੇਰੈਂਟ ਰੂਪ ਦੇ ਵਿੱਚ ਉਹਦੇ ਉੱਪਰ ਕਾਰਵਾਈ ਜਿਹੜੀ ਹੈਗੀ ਉਹ ਅਮਲ ਦੇ ਵਿੱਚ ਲਿਆਂਦੀ ਜਾਵੇ।
ਸਰ, ਅ, ਜਿਨ੍ਹਾਂ ਨੇ ਧਰਨਾ ਲਾਇਆ ਜਿਨ੍ਹਾਂ ਨੇ ਧਰਨਾ ਲਾਇਆ ਜਾਂ ਕਾਨੂੰਨ ਦੀ ਉਲੰਘਣਾ ਕੀਤੀ ਹੈ, ਕਿ ਇਹਨਾਂ ਦੇ ਖਿਲਾਫ ਵੀ ਕੋਈ ਕਾਰਵਾਈ ਹੋਵੇਗੀ?
ਧੰਨਵਾਦ। ਯਾਰ, ਇਵੇਂ ਇਹ ਡੈਮੋਕ੍ਰੈਟਿਕ ਕੰਟਰੀ ਹੈ, ਇਹਦੇ ਵਿੱਚ ਹਰ ਇੱਕ ਬੰਦੇ ਦਾ ਰਾਈਟ ਹੈ ਕਿਸੇ ਵੀ ਤਰੀਕੇ ਨਾਲ ਪ੍ਰਦਰਸ਼ਨ ਕਰਨਾ। ਉਹ ਲਾਅਫੁਲ ਹੈ ਜਾਂ ਅਨਲਾਅਫੁਲ ਹੈਗਾ, ਉਹ ਬਾਅਦ ਦੀਆਂ ਗੱਲਾਂ ਹੈਗੀਆਂ, ਠੀਕ ਹੈ। ਫਿਲਹਾਲ ਇਹ ਬੰਦੇ ਨੇ ਇਕੱਠ ਹੋ ਕੇ ਸਾਨੂੰ ਆਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਸਾਡੀ ਜਿਹੜੀ ਇਨਵੈਸਟੀਗੇਸ਼ਨ ਉਹ ਫੇਅਰ ਨਹੀਂ ਹੋਈ, ਤੇ ਇਹਨਾਂ ਨੂੰ ਆਪਾਂ ਇਹ ਯਕੀਨ ਦਵਾਇਆ ਕਿ ਤੁਹਾਡੀ ਇਨਵੈਸਟੀਗੇਸ਼ਨ ਜਿਹੜੀ ਵੀ ਹੈਗੀ ਉਹ ਫੇਅਰ ਤਰੀਕੇ ਨਾਲ ਹੋਊ।